ਸ਼ੋਰੂਮ ਮਾਲਿਕ ਨੇ ਖੁਦ ਤੇ ਹਮਲੇ ਦੀ ਸਾਜ਼ਿਸ਼, ਫਿਰੌਤੀ ਦੀ ਆੜ ਦੇ ਵਿੱਚ ਸਿਕਿਉਰਿਟੀ ਲੈਣ ਦੀ ਸਾਜ਼ਿਸ਼ ਦਾ ਪਰਦਾਫਾਸ਼ ਕੀਤਾ ਹੈ। ਪੁਲਿਸ ਨੇ ਸ਼ੋਰੂਮ ਮਾਲਿਕ ਸਣੇ ਗੋਲੀ ਚਲਾਉਣ ਵਾਲੇ ਛੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਗੈਂਗਸਟਰ ਕੱਪੜੇ ਅ, ਵਿਦੇਸ਼ ਭੇਜੇ, ਖੁਦ ਅਤੇ ਗੋਲੀ ਚਲਾਉਣ ਦੀ ਸਾਜ਼ਿਸ਼ ਕੀਤੀ ਸੀ। ਸੋ ਸ਼ੂਟਰ ਨੌਜਵਾਨਾਂ ਨੂੰ ਦੇਣੇ ਸਨ ਪੰਜਾਹ ਹਜ਼ਾਰ, ਹੁਣ ਤੱਕ ਦਿੱਤੇ ਸਨ ਪੈਂਤੀ ਸੌ ਰੁਪਏ।
ਕਰ ਦਈਏ। ਉਨੱਤੀ ਅਪ੍ਰੈਲ ਅ, ਦੋ ਹਜ਼ਾਰ ਪੱਚੀ ਨੂੰ ਸ਼ਾਮ ਕਰੀਬਨ ਨੌ ਵੱਜ ਕੇ ਅਠਤਾਲੀ ਮਿੰਟ ਤੇ Batala ਸ਼ਹਿਰ ਦੇ ਇੱਕ ਨਾਮੀ ਤੇ ਮਸ਼ਹੂਰ ਗਾਰਮੈਂਟ ਸਟੋਰ ਹੈ, ਲੰਡਨ ਫੈਸ਼ਨ ਗਾਰਮੈਂਟ ਸ਼ੋਰੂਮ, ਇਹ ਜਸ- ਜੱਸਾ ਸਿੰਘ ਹਾਲ ਸਿਟੀ Batala ਅ, ਉੱਥੇ ਪੈਂਦਾ ਹੈ। ਤਾਂ ਉੱਥੇ ਆ ਕੇ ਤਿੰਨ ਅਣਪਛਾਤੇ ਬੰਦੇ ਆ ਕੇ ਗੋਲੀਆਂ ਮਾਰਦੇ ਹੈ ਦੁਕਾਨ ਤੇ ਉੱਤੇ। ਤਾਂ ਇਹ ਬੜਾ ਸੰਗੀਨ ਅਪਰਾਧ ਸੀਗਾ। ਤਾਂ ਜਦੋਂ ਇਨਸੀਡੈਂਟ ਹੁੰਦਾ ਹੈ, ਨਾਲ ਨਾਲ ਫੇਸਬੁੱਕ ਤੇ ਇੱਕ ਧਰਮਾ ਸੰਧੂ ਨਾਮ ਦਾ ਇੱਕ ਬੰਦਾ ਇਹਦੀ ਰਿਸਪੌਂਸਿਬਿਲਟੀ ਚੁੱਕਦਾ ਹੈ। ਉਹ ਆਪਣੇ ਫੇਸਬੁੱਕ ਪੋਸਟ ਦੇ ਵਿੱਚ ਅਹ, ਲਿਖਦਾ ਹੈ, ਅੱਜ ਜੋ ਬਟਾਲੇ ਵਿੱਕੀ ਫੈਸ਼ਨ ਲੰਡਨ ਸ਼ੋਰੂਮ ਤੇ ਜੋ ਗੋਲੀਆਂ ਚਲੀਆਂ ਤੇ ਨੁਕਸਾਨ ਹੋਇਆ, ਉਹਦੀ ਜ਼ਿੰਮੇਵਾਰੀ ਮੈਂ ਧਰਮਾ ਸੰਧੂ ਲੈਂਦਾ ਹਾਂ। ਇਹਨੂੰ ਬਹੁਤ ਵਾਰੀ ਅਸੀਂ ਪਹਿਲਾਂ ਵੀ ਸਮਝਾ ਚੁੱਕੇ ਹਾਂ, ਫਿਰ ਉਸ ਚੀਜ਼ ਨੂੰ ਇਗਨੋਰ ਕੀਤਾ ਤੇ ਅੰਜਾਮ ਅੱਜ ਇਹਦੇ ਸਾਹਮਣੇ ਹੈ। ਇਹਨੂੰ ਕੋਈ ਵੀ ਸਿਕਿਉਰਿਟੀ ਨਾ ਦਿੱਤੀ ਜਾਵੇ, ਅਸੀਂ ਉਸ ਅਫਸਰ ਦਾ ਵੀ ਨੁਕਸਾਨ ਕਰਾਂਗੇ ਜੋ ਇਹਦੇ ਵਾਸਤੇ ਅੱਗੇ ਆ ਖੜੂਗਾ। ਵਿੱਕੀ ਨੂੰ ਸਾਡੀ ਆਖਰੀ ਸਲਾਹ, ਤੂੰ ਰੈਡੀ ਹੋ ਜਾ ਆਪਣੀ ਮੌਤ ਲਈ। ਸੋ ਇਹ ਜਿਹੜਾ ਇੱਕ ਫੇਸਬੁੱਕ ਪੋਸਟ ਸਾਡੇ ਕੋਲ ਆ ਜਾਂਦਾ ਹੈ, ਤਾਂ ਇਹਦਾ ਵੀ ਅਸੀਂ ਕੋਗਨੀਜ਼ੈਂਸ ਲੈਂਦੇ ਹੈ ਐਂਡ ਇਹਦਾ ਇਮੀਡੀਏਟਲੀ ਇੱਕ F I R F I R number ਸੱਤਰ ਅ, ਦੋ ਹਜ਼ਾਰ ਪੱਚੀ ਦਾ ਸਿਟੀ Batala ਥਾਣੇ ਦੇ ਵਿੱਚ ਦਰਜ ਹੁੰਦਾ ਹੈ under sections of extortion, threat and acts endangering to life। ਨਾਲ ਅਸੀਂ ਪੱਚੀ ਆਰਮਸ ਐਕਟ ਦਾ ਇਹਦੇ ਵਿੱਚ ਸੈਕਸ਼ਨ ਲਾਇਆ। ਇਹ ਬਹੁਤ ਸੰਗੀਨ ਕ੍ਰਾਈਮ ਸੀਗਾ, ਐਕਸਟੋਰਸ਼ਨ ਕਮ ਇਹਦੇ ਵਿੱਚ ਸ਼ੂਟਿੰਗ ਹੋਈ ਸੀਗੀ। ਤਾਂ ਇਹਦੇ ਵਿੱਚ ਅਸੀਂ ਸਪੈਸ਼ਲ ਟੀਮਸ ਬਣਾਈਆਂ। The teams were led by S P D Sahib and D S P city ਇਹਦੇ ਵਿੱਚ ਨਾਲ ਸੀਗੇ। ਆਪਣੇ ਇੰਚਾਰਜ ਸੀਆਈਏ ਟੀਮਸ ਨੂੰ ਅ, ਉਹ ਕਰ ਰਹੇ ਸੀਗੇ ਅ, ਸਾਰਾ ਮੋਨੀਟਰ। ਤਾਂ ਨਾਲ ਜਿਹੜੀ ਆਪਣੀ ਟੈਕਨੀਕਲ ਔਰ ਸੀਆਈਏ ਦੀ ਟੀਮ ਇੱਥੇ ਹੈਗੀ, ਤਾਂ ਇਹ ਗਰਾਊਂਡ ਤੇ ਕੰਮ ਕਰ ਰਹੇ ਸੀਗੇ ਅਲੋਂਗ ਵਿਦ ਐਸਐਚਓ ਸਿਟੀ। ਤਾਂ ਕਾਫੀ ਦਿਨਾਂ ਤੱਕ ਇਹ ਆਪਰੇਸ਼ਨ ਚਲਾ। ਇਹ 'ਚ ਬਹੁਤ ਮਿਹਨਤ ਕਰਕੇ eventually on base of human int and technical input Batala police ਨੇ ਇਹ ਜਿਹੜਾ ਕੇਸ ਹੈ ਟਰੇਸ ਕਰ ਲਿਆ।